ਦਰਬਾਰ ਸਾਹਿਬ ਮੱਥਾ ਟੇਕ ਲਿਆ, ਸ਼ਹੀਦਾਂ ਸਾਹਿਬ ਮੱਥਾ ਟੇਕ ਲਿਆ।
ਸ਼ਹੀਦਾਂ ਸਾਹਿਬ।
ਹਾਂ।
ਬਾਬਾ ਦੀਪ ਸਿੰਘ ਦੀ ਬਹੁਤ ਕਿਰਪਾ, ਚੜ੍ਹਦੀਕਲਾ 'ਚ ਮਾਲਕ ਰੱਖਣ ਵਾਲਾ ਵਾ। ਉੱਥੇ ਕੁਛ ਨਹੀਂ ਫੀਲ ਹੁੰਦਾ, ਵੱਖਰਾ ਹੀ ਆਨੰਦ ਆ ਇੱਕ।
ਐ ਉਹਦਾ ਸ਼ੌਂਕ ਰਹਿੰਦਾ ਕਿਤੇ ਜਾਣ ਆਉਣ ਦਾ, ਘੁੰਮਣ ਫਿਰਨ ਦਾ ਵੀ ਇੱਥੇ ਜਾ ਆਈਏ?
ਹਾਂਜੀ, ਹੈਗਾ ਹੈਗਾ ਵਾ, ਪਰ ਇਹ ਚੀਜ਼ ਸੋਚ ਲਈਦੀ ਹੈ ਕਿ ਸਾਡੇ ਪੇਰੈਂਟਸ ਨੂੰ, ਪੇਰੈਂਟਸ ਲੈ ਕੇ ਵੀ ਜਾਂਦੇ, ਇਹ ਗੱਲ ਨਹੀਂ, ਪੇਰੈਂਟਸ ਲੈ ਕੇ ਵੀ ਜਾਂਦੇ ਸਾਨੂੰ, ਘੁਮਾ ਫਿਰਾ ਕੇ ਵੀ ਆਉਂਦੇ ਆ।
ਹੂੰ।
ਮੰਮਾ ਅਜੇ ਵੀ ਕਹਿੰਦੇ ਆ ਕਿ ਚਲੋ ਤੁਸੀਂ ਘਰੇ ਬੈਠੇ ਰਹਿੰਦੇ, ਤੁਸੀਂ ਬੋਰ ਹੁੰਦੇ ਜੇ, ਤੁਹਾਨੂੰ ਘੁਮਾ ਫਿਰਾ ਲਈਏ।
ਹੂੰ।
ਬਟ ਇਹ ਆ ਕਿ ਕੁਛ ਤੁਹਾਨੂੰ ਪਤਾ ਵਾ ਔਖਾ ਹੋ ਜਾਂਦਾ, ਫਿਰ ਆਪਾਂ ਸੋਚੀਦਾ ਕਿ ਕਿੱਥੇ ਆਪਾਂ ਜਾਵਾਂਗੇ ਆਪਣੇ ਮਾਂ ਪਿਓ ਨਾਲ, ਮਾਂ ਪਿਓ ਹੁਣ ਨਾਲ ਉਹਨਾਂ ਨੂੰ ਵੀ ਔਖਾ ਕਰਾਂਗੇ।
ਹੂੰ।
ਹਾਂਜੀ।
ਹੂੰ।
ਹਾਂਜੀ।
ਕਿੱਥੇ ਕਿੱਥੇ ਘੁੰਮ ਕੇ ਆਏ ਹੋ ਅਜੇ ਫਿਲਹਾਲ?
ਫਿਲਹਾਲ ਕੀ ਅੰਮ੍ਰਿਤਸਰ ਤੋਂ ਗਾਂਹ ਨਹੀਂ ਗਏ ਘੁੰਮਣ ਫਿਰਨ ਤੇ।
ਅੰਮ੍ਰਿਤਸਰ ਨਹੀਂ ਗਏ? ਅੰਮ੍ਰਿਤਸਰ ਗਏ, ਅੰਮ੍ਰਿਤਸਰ ਮੱਥਾ ਟੇਕਣ ਗਏ ਹੋਵੋਗੇ ਮੈਨੂੰ ਲੱਗਦਾ।
ਅੰਮ੍ਰਿਤਸਰ ਅੰਮ੍ਰਿਤਸਰ ਗਏ। ਹਾਂਜੀ।
ਮੱਥਾ ਟੇਕਣ ਹੀ ਗਏ ਹੋਵੋਗੇ ਦਰਬਾਰ ਸਾਹਿਬ।
ਹਾਂਜੀ, ਦਰਬਾਰ ਸਾਹਿਬ ਮੱਥਾ ਟੇਕ ਲਿਆ, ਸ਼ਹੀਦਾਂ ਸਾਹਿਬ ਮੱਥਾ ਟੇਕ ਲਿਆ।
ਸ਼ਹੀਦਾਂ ਸਾਹਿਬ,
ਹਾਂ।
ਬਾਬਾ ਦੀਪ ਸਿੰਘ ਦੀ ਬਹੁਤ ਕਿਰਪਾ, ਚੜ੍ਹਦੀਕਲਾ 'ਚ ਮਾਲਕ ਰੱਖਣ ਵਾਲਾ ਵਾ।
ਹੂੰ।
ਹਾਂਜੀ।
ਬਾਬਾ ਦੀਪ ਸਿੰਘ ਦੀ ਕਿਰਪਾ।
ਹਾਂਜੀ।
ਸ਼ਹੀਦਾਂ ਸਾਹਿਬ ਉੱਥੇ ਉਹ ਬਹੁਤ ਸਥਾਨ ਬਹੁਤ ਪਵਿੱਤਰ ਹੈ।
ਚੁਪਹਿਰਾ ਸਾਹਿਬ ਕੱਟਦੇ,
ਹਾਂਜੀ।
ਚੁਪਹਿਰਾ ਸਾਹਿਬ, ਚੁਪਹਿਰਾ ਸਾਹਿਬ ਵੀ ਗਏ ਤੁਸੀਂ?
ਉਹ ਮਾਤਾ ਕੱਟਦੇ ਸਾਡੀ ਮੰਮਾ।
ਹਾਂਜੀ, ਕਰਦੇ ਰਹੇ।
ਤਾਂ ਤੁਸੀਂ ਨਾਲ ਗਏ ਕਦੀ?
ਹਾਂਜੀ, ਗਏ, ਮੈਂ ਜਾਂਦਾ ਰਿਹਾ ਵਾਂ।
ਅੱਛਾ, ਤੇ ਉੱਥੇ ਤੇ ਬ- ਗਰਮੀ ਬੜੀ ਹੁੰਦੀ, ਲੋਕ ਕੋਈ ਭੀੜ ਬਹੁਤ ਹੁੰਦੀ ਹੈ ਉੱਥੇ, ਫਿਰ ਕਿੱਦਾਂ?
ਹਾਂਜੀ। ਉੱਥੇ ਕੁਛ ਨਹੀਂ ਫੀਲ ਹੁੰਦਾ, ਵੱਖਰਾ ਹੀ ਆਨੰਦ ਆ ਇੱਕ।
ਹੂੰ। ਅੱਛਾ।
ਹਾਂਜੀ।
ਅੱਛਾ, ਜ਼ਿੰਦਗੀ ਦੇ ਵਿੱਚ ਹੌਸਲਾ ਮੈਨੂੰ ਲੱਗਦਾ ਫਿਰ ਬਾਬਾ ਦੀਪ ਜੀ ਕੋਲੋਂ ਹੀ ਮਿਲਦਾ ਤੁਹਾਨੂੰ।
ਹਾਂਜੀ, ਬਾਬਾ ਦੀਪ ਸਿੰਘ ਨੇ ਚੜ੍ਹਦੀਕਲਾ 'ਚ ਰੱਖਿਆ।
ਹਾਂਜੀ, ਤੇ ਕੁਝ ਹੁਣ ਸਾਡੇ ਸੋਸ਼ਲ ਮੀਡੀਆ ਤੇ ਵੀ, Instagram ਤੇ ਵੀ ਕਾਫੀ ਜਾਣੇ ਹੈਗੇ ਆ ਹੌਸਲਾ ਦੇਣ ਵਾਲੇ, ਕਮੈਂਟ ਵਧੀਆ ਵਧੀਆ ਕਰਦੇ ਆ, ਤੇ ਉੱਥੋਂ ਵੀ ਥੋੜਾ ਮੋਟੀਵੇਸ਼ਨ ਮਿਲਦੀ ਹੈ।
ਹੂੰ। ਹੂੰ। ਅੱਛਾ।
ਬਾਕੀ ਆਪਾਂ ਸੋਚ ਲਈਦਾ ਵਾ ਕਿ ਆਪਾਂ ਉਹਨਾਂ ਬੱਚਿਆਂ ਨਾਲੋਂ ਤੇ ਚੰਗੇ ਆ ਜਿਨ੍ਹਾਂ ਦੇ ਮਾਂ ਪਿਓ ਉਹਨਾਂ ਨੂੰ ਛੱਡ ਕੇ ਚਲੇ ਗਏ।
ਹੂੰ।
ਸਾਡੇ ਮਾਂ ਪਿਓ ਸਾਡੇ ਨਾਲ ਆ, ਕਿੰਨਾ ਵਧੀਆ ਸਾਨੂੰ ਸਾਂਭਣ ਡੇ ਆ, ਕਿੰਨਾ ਵਧੀਆ ਸਾਡਾ ਸਾਥ ਦਿੰਦੇ ਆ।
ਹੂੰ।
ਹਾਂਜੀ।
ਕਦੀ ਐ ਗੁੱਸਾ, ਲੜਾਈ ਝਗੜਾ ਕਦੀ ਨਹੀਂ? ਕਈ ਵਾਰੀ ਨਾ ਬੰਦਾ, ਮੈਂ ਤਾਂ ਕਰਕੇ ਪੁੱਛਦਾ, ਕਈ ਵਾਰੀ ਬੰਦਾ ਖਿਝ ਹੀ ਜਾਂਦਾ, ਕਾਹਲਾ ਪੈ ਜਾਂਦਾ ਵੀ ਮੈਂ।
ਹਾਂਜੀ, ਕਾਹਲਾ ਪੈ ਜਾਂਦਾ ਮਤਲਬ, ਪਰ ਘੱਟ ਵੱਧ ਮੈਨੂੰ ਨਹੀਂ ਲੱਗਦਾ ਕਿ ਪਏ ਹੋਣਗੇ ਕਦੀ।
ਹੂੰ।
ਹਾਂਜੀ, ਸਾਡੇ ਪਰਿਵਾਰ 'ਚ ਕਹਿ ਲਓ ਖੁੱਲ੍ਹਾ ਡੁੱਲਾ ਮਾਹੌਲ ਆ, ਜੋ ਗੱਲ ਕਰਨੀ ਕਰ ਦੇਣੀ ਆ ਜੋ ਹੈ ਨਾ।
ਹੂੰ। ਹੂੰ।
ਦਰਬਾਰ ਸਾਹਿਬ ਮੱਥਾ ਟੇਕ ਲਿਆ, ਸ਼ਹੀਦਾਂ ਸਾਹਿਬ ਮੱਥਾ ਟੇਕ ਲਿਆ।
ਸ਼ਹੀਦਾਂ ਸਾਹਿਬ।
ਹਾਂ।
ਬਾਬਾ ਦੀਪ ਸਿੰਘ ਦੀ ਬਹੁਤ ਕਿਰਪਾ, ਚੜ੍ਹਦੀਕਲਾ 'ਚ ਮਾਲਕ ਰੱਖਣ ਵਾਲਾ ਵਾ। ਉੱਥੇ ਕੁਛ ਨਹੀਂ ਫੀਲ ਹੁੰਦਾ, ਵੱਖਰਾ ਹੀ ਆਨੰਦ ਆ ਇੱਕ।
ਐ ਉਹਦਾ ਸ਼ੌਂਕ ਰਹਿੰਦਾ ਕਿਤੇ ਜਾਣ ਆਉਣ ਦਾ, ਘੁੰਮਣ ਫਿਰਨ ਦਾ ਵੀ ਇੱਥੇ ਜਾ ਆਈਏ?
ਹਾਂਜੀ, ਹੈਗਾ ਹੈਗਾ ਵਾ, ਪਰ ਇਹ ਚੀਜ਼ ਸੋਚ ਲਈਦੀ ਹੈ ਕਿ ਸਾਡੇ ਪੇਰੈਂਟਸ ਨੂੰ, ਪੇਰੈਂਟਸ ਲੈ ਕੇ ਵੀ ਜਾਂਦੇ, ਇਹ ਗੱਲ ਨਹੀਂ, ਪੇਰੈਂਟਸ ਲੈ ਕੇ ਵੀ ਜਾਂਦੇ ਸਾਨੂੰ, ਘੁਮਾ ਫਿਰਾ ਕੇ ਵੀ ਆਉਂਦੇ ਆ।
ਹੂੰ।
ਮੰਮਾ ਅਜੇ ਵੀ ਕਹਿੰਦੇ ਆ ਕਿ ਚਲੋ ਤੁਸੀਂ ਘਰੇ ਬੈਠੇ ਰਹਿੰਦੇ, ਤੁਸੀਂ ਬੋਰ ਹੁੰਦੇ ਜੇ, ਤੁਹਾਨੂੰ ਘੁਮਾ ਫਿਰਾ ਲਈਏ।
ਹੂੰ।
ਬਟ ਇਹ ਆ ਕਿ ਕੁਛ ਤੁਹਾਨੂੰ ਪਤਾ ਵਾ ਔਖਾ ਹੋ ਜਾਂਦਾ, ਫਿਰ ਆਪਾਂ ਸੋਚੀਦਾ ਕਿ ਕਿੱਥੇ ਆਪਾਂ ਜਾਵਾਂਗੇ ਆਪਣੇ ਮਾਂ ਪਿਓ ਨਾਲ, ਮਾਂ ਪਿਓ ਹੁਣ ਨਾਲ ਉਹਨਾਂ ਨੂੰ ਵੀ ਔਖਾ ਕਰਾਂਗੇ।
ਹੂੰ।
ਹਾਂਜੀ।
ਹੂੰ।
ਹਾਂਜੀ।
ਕਿੱਥੇ ਕਿੱਥੇ ਘੁੰਮ ਕੇ ਆਏ ਹੋ ਅਜੇ ਫਿਲਹਾਲ?
ਫਿਲਹਾਲ ਕੀ ਅੰਮ੍ਰਿਤਸਰ ਤੋਂ ਗਾਂਹ ਨਹੀਂ ਗਏ ਘੁੰਮਣ ਫਿਰਨ ਤੇ।
ਅੰਮ੍ਰਿਤਸਰ ਨਹੀਂ ਗਏ? ਅੰਮ੍ਰਿਤਸਰ ਗਏ, ਅੰਮ੍ਰਿਤਸਰ ਮੱਥਾ ਟੇਕਣ ਗਏ ਹੋਵੋਗੇ ਮੈਨੂੰ ਲੱਗਦਾ।
ਅੰਮ੍ਰਿਤਸਰ ਅੰਮ੍ਰਿਤਸਰ ਗਏ। ਹਾਂਜੀ।
ਮੱਥਾ ਟੇਕਣ ਹੀ ਗਏ ਹੋਵੋਗੇ ਦਰਬਾਰ ਸਾਹਿਬ।
ਹਾਂਜੀ, ਦਰਬਾਰ ਸਾਹਿਬ ਮੱਥਾ ਟੇਕ ਲਿਆ, ਸ਼ਹੀਦਾਂ ਸਾਹਿਬ ਮੱਥਾ ਟੇਕ ਲਿਆ।
ਸ਼ਹੀਦਾਂ ਸਾਹਿਬ,
ਹਾਂ।
ਬਾਬਾ ਦੀਪ ਸਿੰਘ ਦੀ ਬਹੁਤ ਕਿਰਪਾ, ਚੜ੍ਹਦੀਕਲਾ 'ਚ ਮਾਲਕ ਰੱਖਣ ਵਾਲਾ ਵਾ।
ਹੂੰ।
ਹਾਂਜੀ।
ਬਾਬਾ ਦੀਪ ਸਿੰਘ ਦੀ ਕਿਰਪਾ।
ਹਾਂਜੀ।
ਸ਼ਹੀਦਾਂ ਸਾਹਿਬ ਉੱਥੇ ਉਹ ਬਹੁਤ ਸਥਾਨ ਬਹੁਤ ਪਵਿੱਤਰ ਹੈ।
ਚੁਪਹਿਰਾ ਸਾਹਿਬ ਕੱਟਦੇ,
ਹਾਂਜੀ।
ਚੁਪਹਿਰਾ ਸਾਹਿਬ, ਚੁਪਹਿਰਾ ਸਾਹਿਬ ਵੀ ਗਏ ਤੁਸੀਂ?
ਉਹ ਮਾਤਾ ਕੱਟਦੇ ਸਾਡੀ ਮੰਮਾ।
ਹਾਂਜੀ, ਕੱਢਦੇ ਰਹੇ।
ਤਾਂ ਤੁਸੀਂ ਨਾਲ ਗਏ ਕਦੀ?
ਹਾਂਜੀ, ਗਏ, ਮੈਂ ਜਾਂਦਾ ਰਿਹਾ ਵਾਂ।
ਅੱਛਾ, ਤੇ ਉੱਥੇ ਤੇ ਬ- ਗਰਮੀ ਬੜੀ ਹੁੰਦੀ, ਲੋਕ ਕੋਈ ਭੀੜ ਬਹੁਤ ਹੁੰਦੀ ਹੈ ਉੱਥੇ, ਫਿਰ ਕਿੱਦਾਂ?
ਹਾਂਜੀ। ਉੱਥੇ ਕੁਛ ਨਹੀਂ ਫੀਲ ਹੁੰਦਾ, ਵੱਖਰਾ ਹੀ ਆਨੰਦ ਆ ਇੱਕ।
ਹੂੰ। ਅੱਛਾ।
ਹਾਂਜੀ।
ਅੱਛਾ, ਜ਼ਿੰਦਗੀ ਦੇ ਵਿੱਚ ਹੌਸਲਾ ਮੈਨੂੰ ਲੱਗਦਾ ਫਿਰ ਬਾਬਾ ਦੀਪ ਜੀ ਕੋਲੋਂ ਹੀ ਮਿਲਦਾ ਤੁਹਾਨੂੰ।
ਹਾਂਜੀ, ਬਾਬਾ ਦੀਪ ਸਿੰਘ ਨੇ ਚੜ੍ਹਦੀਕਲਾ 'ਚ ਰੱਖਿਆ।
ਹਾਂਜੀ, ਤੇ ਕੁਝ ਹੁਣ ਸਾਡੇ ਸੋਸ਼ਲ ਮੀਡੀਆ ਤੇ ਵੀ, Instagram ਤੇ ਵੀ ਕਾਫੀ ਜਾਣੇ ਹੈਗੇ ਆ ਹੌਸਲਾ ਦੇਣ ਵਾਲੇ, ਕਮੈਂਟ ਵਧੀਆ ਵਧੀਆ ਕਰਦੇ ਆ ਤੇ ਉੱਥੋਂ ਵੀ ਥੋੜਾ ਮੋਟੀਵੇਸ਼ਨ ਮਿਲਦੀ ਹੈ।
ਹੂੰ। ਹੂੰ। ਅੱਛਾ।
ਬਾਕੀ ਆਪਾਂ ਸੋਚ ਲਈਦਾ ਵਾ ਕਿ ਆਪਾਂ ਉਹਨਾਂ ਬੱਚਿਆਂ ਨਾਲੋਂ ਤੇ ਚੰਗੇ ਆ ਜਿਨ੍ਹਾਂ ਦੇ ਮਾਂ ਪਿਓ ਉਹਨਾਂ ਨੂੰ ਛੱਡ ਕੇ ਚਲੇ ਗਏ।
ਹੂੰ।
ਸਾਡੇ ਮਾਂ ਪਿਓ ਸਾਡੇ ਨਾਲ ਆ, ਕਿੰਨਾ ਵਧੀਆ ਸਾਨੂੰ ਸਾਂਭਣ ਡੇ ਆ, ਕਿੰਨਾ ਵਧੀਆ ਸਾਡਾ ਸਾਥ ਦਿੰਦੇ ਆ।
ਹੂੰ।
ਹਾਂਜੀ।
ਕਦੀ ਐ ਗੁੱਸਾ, ਲੜਾਈ ਝਗੜਾ ਕਦੀ ਨਹੀਂ? ਕਈ ਵਾਰੀ ਨਾ ਬੰਦਾ, ਮੈਂ ਤਾਂ ਕਰਕੇ ਪੁੱਛਦਾ, ਕਈ ਵਾਰੀ ਬੰਦਾ ਖਿਝ ਹੀ ਜਾਂਦਾ, ਕਾਹਲਾ ਪੈ ਜਾਂਦਾ ਵੀ ਮੈਂ।
ਹਾਂਜੀ। ਕਾਹਲਾ ਪੈ ਜਾਂਦਾ ਮਤਲਬ, ਪਰ ਘੱਟ ਵੱਧ ਮੈਨੂੰ ਨਹੀਂ ਲੱਗਦਾ ਕਿ ਪਏ ਹੋਣਗੇ ਕਦੀ।
ਹੂੰ।
ਹਾਂਜੀ, ਸਾਡੇ ਪਰਿਵਾਰ 'ਚ ਕਹਿ ਲਓ ਖੁੱਲ੍ਹਾ ਡੁੱਲਾ ਮਾਹੌਲ ਆ, ਜੋ ਗੱਲ ਕਰਨੀ ਕਰ ਦੇਣੀ ਆ ਜੋ ਹੈ ਨਾ।
ਹੂੰ ਹੂੰ।